ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਨੌਜਵਾਨ ਰੇਤੇ ਦੇ ਵਿੱਚ ਆਪਣਾ ਸਿਰ ਮਾਰਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਇਸ ਨੇ ਖੇਤਾਂ ਦੇ ਵਿੱਚ ਅਜਿਹਾ ਕੰਮ ਕੀਤਾ ਕਿ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਅਧਿਕਾਰੀਆਂ ਨਾਲ ਫੋਨ ਤੇ ਗੱਲਬਾਤ ਕਰਕੇ ਮੌਕੇ ਤੇ ਸੱਦ ਲਿਆ। ਆਓ ਦੇਖਦੇ ਹਾਂ ਇਹ ਵੀਡੀਓ।
ਆ ਰੇਤਾ ਕੱਢਦੇ ਸੀ, ਟਿੱਪਰ ਘੇਰ ਲਾਇਆ ਇੱਥੇ ਮੈਂ ਮੰਡ 'ਚ।
ਅੱਛਾ।
ਹਾਂ,
ਮੀਡੀਆ ਮੀਡੀਆ।
ਹਾਂਜੀ। ਜਦੋਂ ਪੜਾਣਾ ਵਾਲਾ ਵਿਹੜੇ ਹਲਦੀ ਆਉਣਾ ਨਾ ਆਪਾਂ ਸਿੱਧੇ
ਮੈਂ ਕਹਿੰਦਾ ਡਿਊਟੀ ਅਫਸਰ ਨੂੰ
ਤੇ ਬੰਨ ਉਤਰ ਕੇ ਨਾਲ ਹੀ ਆ।
ਮੇਰੀ ਗੱਲ ਸੁਣੋ, 5-7 ਮਿੰਟ ਰੁਕੋ, ਨਵੇਂ ਡਿਊਟੀ ਅਫਸਰ ਲੱਗ ਜਾਣਾ ਵਾ, ਉਹਨੂੰ ਭੇਜ ਦੇਣੇ।
ਹਾਂਜੀ। ਹਾਂਜੀ, ਠੀਕ ਆ,
5 ਮਿੰਟ ਰੁਕੋ, ਭਰਾ ਦਾ ਭਰਾ ਨੂੰ ਦੇ ਤਾਂ ਫਾਇਦਾ ਹੋਵੇ,
ਕੋਈ ਚੱਕਰ ਨਹੀਂ, ਕੋਈ ਬਿਲਕੁਲ ਬਿਲਕੁਲ ਠੀਕ ਆ।
ਹਨਾ। 10 ਮਿੰਟ ਵੇਟ ਕਰ ਲਓ ਬਸ।
Thank you, thank you.
ਕੀ ਨਾਂ ਤੁਹਾਡਾ?
ਜਗਰਾਜ ਸਿੰਘ ਜੀ।
ਜੁਗਰਾਜ ਸਿੰਘ ਜੀ, ਕਿਹੜਾ ਪਿੰਡ ਹੈ?
ਧਾਲੀਵਾਲ ਜੀ।
ਕੀ ਕੰਮ ਕਰਦੇ ਆ?
ਮੈਂ ਗੱਡੀ ਚਲਾਉਂਦਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਜੀ ਘਰ ਵਾਸਤੇ ਰੇਤਾ ਲੈ ਕੇ ਜਾ ਰਹੇ ਸੀਗੇ ਪਡਾਲਾ ਮੰਡ ਚੋਂ ਧਾਲੀਵਾਲ।
ਘਰ ਵਾਸਤੇ ਟਿੱਪਰਾਂ 'ਚ ਖੜਦੇ ਲੋਕ? ਟਿੱਪਰ ਰੱਖੇ ਤੁਸੀਂ ਘਰਾਂ 'ਚ?
ਨਹੀਂ ਨਹੀਂ ਨਹੀਂ, ਝੂਠ ਨਹੀਂ ਜੀ ਮੈਂ ਬੋਲਦਾ।
ਕਿਉਂ ਝੂਠ ਬੋਲਦਾ? ਹੈਂ,
ਮੈਂ ਤਾਂ ਅੱਜ ਹੀ ਇਹਨਾਂ ਇੱਥੇ ਆਇਆ ਦਿਹਾੜੀ ਲਾਉਣ ਅਤੇ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਸੱਚ ਹੀ ਦੱਸੂੰਗਾ ਮੈਂ।
ਜੋ ਹੈਗਾ ਸੱਚ ਸੱਚ ਦੱਸ। ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਰੇਤਾ ਦਾ?
ਇਹ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਮੈਂ ਤਾਂ ਅੱਜ ਆਇਆ ਅਤੇ ਮੈਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਪਤਾ। ਮੈਨੂੰ ਗੱਲ ਦਾ ਪਤਾ ਹੁੰਦਾ ਤਾਂ ਮੈਂ ਆਉਂਦਾ ਹੀ ਨਾ ਇੱਧਰ ਦੇ ਚੱਕਰ 'ਚ ਜੀ।
ਇਹ ਗੱਡੀ ਦਾ ਮਾਲਕ ਕੌਣ ਆ?
ਇਹ ਗੱਡੀ ਦਾ ਮਾਲਕ ਬਲਦੇਵ ਆ ਜੀ।
ਰੇਤਾ ਕਿੱਥੋਂ ਭਰੀ ਆ?
ਇਹ ਇੱਥੋਂ ਮੰਡ 'ਚੋਂ, ਦਰਿਆ 'ਚੋਂ ਜੀ।
ਕੋਈ ਪਰਮਿਸ਼ਨ ਹੈ ਤੁਹਾਡੇ ਕੋਲ?
ਜੀ ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਤਾਂ ਦਿਹਾੜੀ ਵਾਲੇ ਬੰਦੇ ਜੀ, ਦਿਹਾੜੀ ਲਾਈ ਆ ਅਤੇ ਬਸ। ਮੈਨੂੰ ਤਾਂ ਬਾਹਲਾ ਇੰਨਾ ਪਤਾ ਨਹੀਂ ਜੀ, ਤੋਰਤਾ ਦੇ ਕੇ ਉਹਨਾਂ ਨੇ।
ਝੂਠ ਨਾ ਬੋਲ, ਜੋ ਹੈਗਾ ਸੱਚ ਸੱਚ ਦੱਸਣ ਦੀ ਕੋਸ਼ਿਸ਼ ਕਰ।
ਮੈਂ ਝੂਠ ਬੋਲਣਾ ਹੀ ਨਹੀਂ ਜੀ, ਮੈਂ ਸੱਚ ਹੀ ਬੋਲੂੰਗਾ ਜੀ।
ਆ ਜਿਹੜਾ ਘਰ ਵਾਲਾ
ਲੰਮੇ ਸਮੇਂ ਤੋਂ ਇੱਥੇ ਨਜਾਇਜ਼ ਮਾਈਨਿੰਗ ਦਾ ਕਾਰੋਬਾਰ ਹੋ ਰਿਹਾ ਤੇ ਤੁਸੀਂ ਕਹਿੰਦੇ ਆ ਵੀ ਮੈਂ ਅੱਜ ਪਹਿਲੇ ਦਿਨ ਆਇਆ, ਅੱਜ ਕਾਬੂ ਆ ਗਿਆ ਤੇ ਇਸ ਕਰਕੇ
ਮੈਂ ਕਾਹਤੋਂ ਫਸਣਾ ਜੀ। ਜੀ ਜੀ। ਨਹੀਂ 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 ਜੀ, ਕਾਬੂ ਦੀ ਗੱਲ ਨਹੀਂ ਜੀ, ਮੈਂ ਅੱਜ ਪਹਿਲੇ ਦਿਨ ਆਇਆ, ਇਹ ਪਹਿਲਾਂ ਕਰਦੇ ਹੋਣਗੇ, ਕੋਈ ਪਤਾ ਨਹੀਂ ਆ ਜੀ।
ਹੁਣ ਤੈਨੂੰ ਕਾਬੂ ਕਿਹਨੇ ਕੀਤਾ ਵਾ?
ਹਾਂਜੀ ਹਾਂਜੀ,
ਮੈਨੂੰ ਆ ਭਾਜੀ ਹੁਣੀ ਆ ਕੇ ਰੋਕਿਆ, ਮੈਂ ਕੋਈ ਭੱਜਿਆ ਨਹੀਂ ਜੀ, ਕੋਈ ਭਜਾਇਆ ਨਹੀਂ ਮੈਂ, ਉਹਨਾਂ ਨੇ ਆਵਾਜ਼ ਮਾਰੀ, ਆਪਾਂ ਰੋਕ ਲਿਆ।
ਤੁਹਾਨੂੰ ਪਤਾ ਹੀ ਆ,
ਹੁਣ ਆਪਣੇ ਮਾਲਕਾਂ ਨੂੰ ਸੂਚਨਾ ਦਿੱਤੀ ਤੂੰ?
ਹਾਂਜੀ।
ਕੀ ਕਹਿੰਦੇ ਮਾਲਕ ਤੇਰੇ?
ਹਵਾ ਹਵਾਈ ਹੋ ਜਾਂਦਾ ਹੁੰਦਾ। ਮੈਂ ਤੈਨੂੰ ਕਿਹਾ, ਮੈਂ ਕਿਹਾ ਖੜਾ ਰਿਹਾ ਇੱਥੇ।
ਮਾਲਕ ਕਹਿੰਦੇ ਕੋਈ ਗੱਲ ਨਹੀਂ, ਆ ਰਹੇ ਆ ਜੀ।
ਹੁਣ ਉਹ ਭਜਾਈ ਆਉਂਦਾ ਗੱਡੀ, ਫੇਰ ਪਿਛਾਂਹ ਨੂੰ ਭਜਾਈ ਆਉਂਦਾ।
ਤੈਨੂੰ ਪਤਾ ਨਹੀਂ ਗਾ ਵੀ ਇਹ ਕੰਮ ਜਿਹੜਾ ਰੇਤਾ ਦਾ ਗੈਰ ਕਾਨੂੰਨੀ ਹੈ ਉਹ?
ਗੈਰ ਕਾਨੂੰਨੀ, ਹਾਂਜੀ ਜੀ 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 ਹੈ
ਫਿਰ ਜੇਕਰ ਤੁਹਾਨੂੰ ਪਤਾ ਤਾਂ ਫਿਰ ਤੁਸੀਂ ਇਹੋ ਗੈਰ ਕਾਨੂੰਨੀ ਕਿਉਂ ਕੰਮ ਕਰਦੇ ਆ?
ਸਰ। ਗੈਰ ਕਾਨੂੰਨੀ ਦੇਖੋ ਜੀ, ਜਿਨ੍ਹਾਂ ਨੇ ਪੈਸੇ ਵੱਟਣੇ, ਜਿਨ੍ਹਾਂ ਨੇ ਸਭ ਕੁਛ ਕਰਨਾ ਜੀ, ਇਹ ਤਾਂ ਉਹਨਾਂ ਨੂੰ ਚਾਹੀਦਾ।
ਓਕੇ, ਉਹ ਉਧਰ ਨੂੰ ਪਿੱਛੇ ਨੂੰ ਨਿਕਲ ਗਿਆ ਕਿਤੇ।
ਮੈਂ ਤਾਂ ਆ ਗਿਆ ਜੀ ਦਿਹਾੜੀ ਲਾਉਣ, ਦਿਹਾੜੀ ਦੇ ਲਾਲਚ ਨੂੰ, ਜਿੱਥੇ 500 ਮਿਲਦੀ ਸੀ, ਕਹਿੰਦੇ ਸੀ 600 ਦੇ
ਓਕੇ ਓਕੇ ਓਕੇ।
ਨਹੀਂ, ਤੈਨੂੰ ਦਿਹਾੜੀ ਦੇ ਕੇ ਕੋਈ ਕਤਲ ਕਰਨ ਤੋਰ ਦੇਣਗੇ, ਕਰੇਂਗਾ ਤੂੰ?
ਦਿਆਂਗੇ। ਨਹੀਂ ਜੀ, ਕਤਲ ਤਾਂ ਨਹੀਂ ਚਲੋ ਕਰੂੰਗਾ, ਇਹ ਵੀ ਗਲਤੀ ਆ ਕੰਮ।
ਹੁਣ ਪੁਲਿਸ ਕਾਰਵਾਈ ਤਾਂ ਤੇਰੇ ਤੇ ਹੋਣੀ ਆ।
ਆਹੋ ਆਉਂਦਾ, ਮੈਂ ਗੱਲ ਨਹੀਂ ਕੀਤੀ ਹਾਲੇ।
ਚਲੋ ਜੀ, ਜਿੱਦਾਂ ਕੋਈ ਨਹੀਂ ਤੁਹਾਡੀ ਬਣਦੀ ਆ ਇੱਛਾ ਜੀ।
ਮੰਨਦਾ ਗਲਤੀ ਕੀਤੀ ਹੈ?
ਮੈਂ ਮੰਨਦਾ ਜੀ ਗਲਤੀ ਹੈ ਜੀ, ਮੈਂ ਮੰਨਦਾ ਗਲਤੀ ਆ।
ਕਪੂਰਥਲਾ ਜ਼ਿਲ੍ਹੇ ਦੀ ਹਦੂਦ ਅੰਦਰ ਵਹਿੰਦਾ ਬਿਆਸ ਦਰਿਆ ਮਾਈਨਿੰਗ ਮਾਫੀਆ ਲਈ ਕਿਸੇ ਅਨਮੋਲ ਖਜ਼ਾਨੇ ਤੋਂ ਘੱਟ ਨਹੀਂ, ਕਿਉਂਕਿ ਇਸ ਕਾਰੋਬਾਰ ਨਾਲ ਜੁੜੇ ਕੁਝ ਲੋਕ ਬੇਖੌਫ ਹੋ ਕੇ ਰੇਤੇ ਭਾਵ ਚਿੱਟੇ ਸੋਨੇ ਦੀ ਚੋਰੀ ਕਰਕੇ ਲੱਖਾਂ ਰੁਪਏ ਸਰਕਾਰ ਨੂੰ ਚੂਨਾ ਲਗਾ ਰਹੇ ਨੇ। ਉੱਥੇ ਤਾਜ਼ੀਆਂ ਤਸਵੀਰਾਂ ਸਾਹਮਣੇ ਆ, ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਿਆ ਕਿ ਇੱਥੇ ਰਾਤ ਨੂੰ ਜਿਹੜੀ ਕਿ ਗੈਰ ਤਰੀਕੇ ਦੇ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ, ਤਾਂ ਮੌਕੇ ਦੇ ਉੱਤੇ ਪਿੰਡ ਵਾਸੀਆਂ ਨੇ ਇੱਕ ਨੌਜਵਾਨ ਨੂੰ ਟਿੱਪਰ ਸਮੇਤ ਕਾਬੂ ਕਰ ਲਿਆ, ਬਾਕੀ ਫਰਾਰ ਹੋ ਗਏ। ਆਓ ਸੁਣਦੇ ਹਾਂ ਕੀ ਕਹਿਣਾ ਪਿੰਡ ਵਾਸੀਆਂ ਦਾ।
ਇਹ ਤਾਂ ਹੁਣ ਇਹ ਦੱਸ ਸਕਦੇ ਇਹਨੂੰ ਕੌਣ ਭਰਾਉਂਦਾ, ਕੌਣ ਲਿਜਾਂਦਾ, ਕੌਣ ਪਿੱਛੇ ਵਕਾ ਰਿਹਾ। ਇਹਦੇ ਪਿੱਛੇ ਕੋਈ ਤਕੜਾ ਹੱਥ ਹੋਊਗਾ ਜਿਹੜੀ ਇੰਨੀ ਮਾਈਨਿੰਗ ਹੋ ਰਹੀ ਆ। ਰਾਤ ਦਿਨ ਟਿੱਪਰ ਇੱਥੋਂ ਚੱਲਦੇ ਆ ਜੀ। ਇਹ ਸਾਨੂੰ ਇਸ ਗੱਲ ਦਾ ਬਹੁਤ ਖਤਰਾ ਆ ਕਿ ਜਿਹੜਾ ਪਾਣੀ ਦਾ ਵਹਾਅ ਆ ਸਿੱਧਾ ਸਾਡੇ ਖੇਤਾਂ ਨੂੰ, ਬੰਨ੍ਹ ਵੱਲ ਨੂੰ ਜਾ ਸਕਦਾ। ਪਹਿਲਾਂ ਵੀ ਬਹੁਤ ਮਾਈਨਿੰਗ ਹੋਈ ਆ, ਪਰਲੇ ਬੰਨੇ ਮਾਈਨਿੰਗ ਹੋਈ ਬਿਆਸ ਵਾਲੇ ਬੰਨੇ, ਹੁਣ ਦਰਿਆ ਉਧਰ ਚਲ ਗਿਆ, ਮੁੜ ਕੇ ਫੇਰ ਸਾਡੇ ਵੱਲ ਆ ਜਾਊਗਾ। ਸਾਨੂੰ ਬਹੁਤ ਵੱਡਾ ਖਤਰਾ ਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਸੁੱਤਾ ਪਿਆ ਵਾ, ਅਸੀਂ ਬਹੁਤ ਕੂਕ ਨੀਂਦੇ ਸੁੱਤਾ ਪਿਆ ਵਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਗਰੀਬਾਂ ਲੋਕਾਂ ਦੀਆਂ ਜਿਹੜੀਆਂ ਖੇਤ ਆ ਇਹ ਰੁੜ ਜਾਣਗੇ। ਇਹ ਜਿਹੜਾ ਪਾਣੀ ਦਾ ਵਹਾਅ ਜਿੱਧਰ ਨੂੰ ਜਾਊਗਾ, ਇਹ ਸਿੱਧਾ ਹੋ ਤੁਰਿਆ, ਫਿਰ ਅਸੀਂ ਕੀ ਕਰਾਂਗੇ ਲੋਕ ਸਾਰੇ? ਇਹ ਮਾਈਨਿੰਗ ਵਾਲੇ ਅਫਸਰ ਪਤਾ ਨਹੀਂ ਕੁਰਸੀਆਂ ਤੇ ਬੈਠੇ ਕਹਿੰਦੇ ਮਾਈਨਿੰਗ ਬੰਦ ਆ, ਖਬਰਾਂ 'ਚ ਆਉਂਦਾ, ਸਭ ਕੁਝ ਆਉਂਦਾ, ਪਰ ਅਸਲੀਅਤ ਵਿੱਚ ਕੁਝ ਹੋਰ ਹੋ ਰਿਹਾ ਵਾ। ਇਹ ਸਭ ਮਿਲੀ ਭੁਗਤ ਆ, ਕੋਈ ਨਹੀਂ ਇੱਥੇ ਆ ਰਿਹਾ। ਆਹ ਦੇਖੋ ਤੁਹਾਡੇ ਸਾਹਮਣੇ ਟਿੱਪਰ ਘੇਰਿਆ ਹੈ ਜੀ, ਜਾ ਕੇ ਇਹ ਟੋਏ ਦਿਖਾ ਲਓ ਮਾਈਨਿੰਗ ਕਿੰਨੀ ਹੋਈ ਹੈ, ਕੌਣ ਲੈ ਗਿਆ, ਇਹ ਕੌਣ ਲੈ ਗਿਆ? ਕਿ ਰਾਂ ਚਿੜੀਆਂ ਜਾਨਵਰ ਥੋੜ੍ਹਾ ਲੈ ਜਾਂਦੇ ਆ, ਇਹ ਬੰਦੇ ਹੀ ਮਾਈਨਿੰਗ ਕਰਦੇ ਆ ਤੇ ਕਰਾਉਂਦੇ ਆ ਜੀ। ਇਹਦੇ ਵਿੱਚ ਪਿੰਡ ਦਾ ਨੁਕਸਾਨ ਆ ਜੀ। ਜਿਹੜੇ ਜਿੰਨੀਆਂ ਵੀ ਇੱਧਰ ਖੇਤ ਆ ਲਾਗੇ, ਜਦੋਂ ਪਾਣੀ ਇੱਧਰ ਨੂੰ ਵਹਾਅ ਜ਼ਿਆਦਾ ਹੋ ਗਿਆ ਫਿਰ ਲੋਕ ਕਿੱਧਰ ਜਾਣਗੇ? ਹਰ ਇੱਕ ਬੰਦੇ ਨੂੰ ਆਪਣੇ ਪੇਟ ਦੀ ਰੋਟੀ ਵਾਸਤੇ ਰਾਤ ਦਿਨ ਮਿਹਨਤ ਕਰ ਰਿਹਾ ਵਾ, ਪਰ ਇਹ ਨਹੀਂ ਕਿ ਸਰਕਾਰ ਨੂੰ ਕੋਈ ਪਤਾ ਨਹੀਂ ਕਿ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਦਾ ਰੌਲਾ ਇੰਨਾ ਪੈ ਰਿਹਾ, ਪਰ ਮਾਈਨਿੰਗ ਦੇ ਵਿੱਚ ਹੋ ਕੀ ਰਿਹਾ, ਜਿਹੜੀ ਰਿਐਲਿਟੀ ਆ ਉਹ ਤੁਹਾਡੇ ਸਾਹਮਣੇ ਆ। ਜਿੰਨੇ ਜਿੱਥੋਂ ਇਹ ਪੱਟ ਕੇ ਲਿਆਉਂਦੇ ਉਹ ਦੇਖੋ, ਕਿਤੇ ਇੱਕ ਰਾਤ 'ਚ ਥੋੜ੍ਹਾ ਹੋ ਗਿਆ, ਕਿ ਦੋ ਦਿਨ ਥੋੜ੍ਹਾ ਹੋ ਗਿਆ, ਰਾਤ ਦਿਨ ਟਿੱਪਰ ਚੱਲਦੇ ਆ।
ਕਿੰਨੇ ਚਿਰ ਤੋਂ ਹੋ ਰਹੀ ਸੀਗੀ?
ਇਹ ਰੋਜ਼ ਹੀ ਰਾਤ ਨੂੰ ਹੁੰਦੀ ਆ ਜੀ।
ਬਤੌਰ ਸਰਪੰਚ ਜਾਂ ਗ੍ਰਾਮ ਪੰਚਾਇਤ ਵੱਲੋਂ ਤੁਹਾਨੂੰ ਪਹਿਲਾਂ ਵੀ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ?
ਰੋਕਿਆ ਜੀ, ਰੋਕੇ ਅੱਗੇ ਦੋ ਤਿੰਨ ਵਾਰੀ ਰੋਕ ਹਟੇ ਆ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਮਿਲੀ ਭੁਗਤ ਆ?
ਹੁਣ ਲੱਗ ਜੂ ਪਤਾ ਜੀ, ਆਪੇ ਦੱਸਣਗੇ ਕੌਣ ਢੋਂਦਾ ਵਾ, ਕੌਣ ਪੈਸੇ ਲੈਂਦਾ। ਉਹ ਪੈਸੇ ਦਿੱਤੇ ਤੋਂ ਬਿਨਾਂ ਗੱਲ ਹੀ ਨਹੀਂ ਇਹ।
ਗੱਡੀਆਂ ਦੀ ਆਵਾਜਾਈ ਦੇ ਕਾਰਨ ਤੁਸੀਂ ਬੰਨ੍ਹ ਨੂੰ ਵੀ ਕੋਈ ਖਤਰਾ?
ਬਹੁਤ ਖਤਰਾ ਜੀ, ਬਹੁਤ। ਬੰਨ ਤੇ 2-2 ਫੁੱਟ ਥੱਲੇ ਚਲ ਗਿਆ।
ਹੜ੍ਹਾਂ ਦੇ ਦੌਰਾਨ ਇਹ ਕਮਜ਼ੋਰ ਹੋ ਜਾਂਦਾ ਫਿਰ ਪਿੰਡ ਨੂੰ ਖਤਰਾ।
ਕਮਜ਼ੋਰ ਜੀ, ਹੁਣ ਜੇ ਮਿੱਟੀ ਨਾ ਪਾਈ ਤੇ ਟੁੱਟਾ ਹੀ ਟੁੱਟਾ ਵਾ, ਬਹੁਤ ਜ਼ਿਆਦਾ ਨੀਵਾਂ ਹੋ ਗਿਆ ਬੰਨ।
ਇਹ ਮਾਮਲਾ ਜਿਹੜਾ ਮਾਈਨਿੰਗ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ
ਲਿਆਂਦਾ ਜੀ, ਹੁਣ SHO ਸਾਹਿਬ ਨੂੰ ਸੱਦਣ ਲੱਗੇ ਆ, ਉਹਨਾਂ ਨੂੰ ਸਾਰਿਆਂ ਨੂੰ ਦੱਸਦੇ ਆ ਹੁਣ ਅੱਜ।
ਕੀ ਮੰਗ ਕਰਦੇ ਆ ਜੀ?
ਮੰਗ ਇਹੀ ਆ ਜੀ ਵੀ ਹਟਾਇਆ ਜਾਵੇ, ਜਿਹੜਾ ਮਾਈਨਿੰਗ ਹੁੰਦੀ ਆ ਨਹੀਂ ਹੋਣੀ ਚਾਹੀਦੀ।
ਤੇ ਜਿਹੜਾ ਕਰਾਉਂਦਾ ਉਹਦਾ ਨਾਂ ਲੈਣ ਵੀ ਫਲਾਨਾ ਪੈਸੇ ਲੈਂਦਾ ਤੇ ਉੱਤੇ ਪਰਚਾ ਹੋਵੇ।
ਇਸ ਸੰਬੰਧੀ ਸੂਚਨਾ ਮਿਲਣ ਉਪਰੰਤ ਮਾਈਨਿੰਗ ਅਧਿਕਾਰੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਤੇ ਸਾਨੂੰ ਅੱਜ ਸੂਚਨਾ ਮਿਲੀ ਸੀਗੀ ਕਿ ਇੱਥੇ ਭੰਡਾਲ ਬੇਟ ਦਰਿਆ, ਮੰਡ ਦਰਿਆ ਵਿੱਚ ਨਾ ਕੋਈ ਰੇਤਾ ਦੀ ਨਿਕਾਸੀ ਹੋ ਰਹੀ ਹੈ। ਉਹਦੇ ਸਬੰਧ 'ਚ ਅਸੀਂ ਆਏ ਸੀਗੇ ਤੇ ਇੱਕ ਟਿੱਪਰ ਸੀਗਾ ਸਮੇਤ ਰੇਤਾ ਉਹ ਸੀਗਾ, ਉਹ ਲੈ ਲਿਆ ਸੀ ਕਬਜ਼ੇ 'ਚ ਤੇ ਮਾਈਨਿੰਗ ਡਿਪਾਰਟਮੈਂਟ ਨੂੰ ਅਸੀਂ ਇਨਫੋਰਮੇਸ਼ਨ ਦੇ ਦਿੱਤੀ ਆ ਤੇ ਉਹ ਉਹਨਾਂ ਦੇ ਆਉਣ ਤੇ ਉਹਨਾਂ ਦੇ ਕਹਿਣ ਅਨੁਸਾਰ ਜੋ ਕੋਈ ਕਾਰਵਾਈ ਬਣਦੀ ਕਰ ਰਹੇ ਕਾਨੂੰਨੀ ਕਾਰਵਾਈ।
ਕੋਲ ਇੱਕ ਵਹੀਕਲ ਸੀਗਾ?
ਹਾਂ, ਇੱਕ ਵਹੀਕਲ ਮਿਲਿਆ ਜੀ।
ਤੇ ਜਿਵੇਂ ਜੇਸੀਬੀ ਦੇ ਨਾਲ ਲਦਾਈ ਹੁੰਦੀ ਆ, ਉਹਨੂੰ ਵੀ ਤੁਸੀਂ?
ਉਹ ਤਫਤੀਸ਼ ਦੌਰਾਨ ਸਾਰੀ ਗੱਲ ਸਾਹਮਣੇ ਆ ਜਾਊ।
ਸੋ ਦੱਸ ਦਈਏ ਕਿ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਬਰਸਾਤ ਦੇ ਮੌਕੇ ਦਰਿਆ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਜਾਂਦੀ ਹੈ, ਜਿਸ ਕਾਰਨ ਧੂਸੀ ਬੰਨ ਟੁੱਟਣ ਦਾ ਖਤਰਾ ਬਣਿਆ ਰਹਿੰਦਾ ਹੈ। ਬੰਨ ਨੂੰ ਬਚਾਉਣ ਲਈ ਉਹਨਾਂ ਨੂੰ ਆਪਣੇ ਪੱਲਿਓਂ ਪੈਸੇ ਖਰਚ ਕਰਕੇ ਹਰ ਸਾਲ ਮੁਰੰਮਤ ਕਰਵਾਉਣੀ ਪੈਂਦੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਭੰਡਾਲ ਦੀ ਰਿਪੋਰਟ।